ਕਰੋ ਦਰਸ਼ਨ ਨੀਲੀ ਚੰਬੀ ਘੋੜੀ ਦੇ। ਬਹੁਤ ਸੱਜਣਾ ਦੀ ਡਿਮਾਂਡ ਹੁੰਦੀ ਆ, ਸਾਨੂੰ ਨੀਲੀ ਚੰਬੀ ਘੋੜੀ ਚਾਹੀਦੀ ਆ। ਆ ਤੁਹਾਡੇ ਸਾਹਮਣੇ ਹਾਜ਼ਰ ਆ ਸੱਜਣੋ, ਨੀਲੀ ਚੰਬੀ ਘੋੜੀ ਆ, ਕੰਨ ਕਨੌਤੀ ਦੀ ਸੋਹਣੀ ਸੁਨੱਖੀ ਆ ਤੇ ਪਲੀ ਹੋਈ ਘੋੜੀ ਆ ਸੱਜਣੋ। ਬਾਈ ਇਹ ਘੋੜੀ ਸੇਲ ਕਰ ਰਿਹਾ, ਇਹਦੀ ਜਾਣਕਾਰੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਜਿਹੜਾ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਆ ਸੱਜਣੋ ਘੋੜੀ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਸਵਾਰੀ ਵਗੈਰਾ ਦੀ ਓਕੇ ਆ, ਕੱਲਾ ਕੱਲਾ ਐਨ ਪੈਰ ਚੱਕ ਕੇ ਧਰਦੀ ਆ, ਧੌਣ ਧੂਣ ਦੀ ਮਜ਼ਬੂਤ ਆ। 61 ਪਲੱਸ ਬਾਈ ਨੇ ਹਾਈਟ ਦੱਸੀ ਆ ਘੋੜੀ ਦੀ। ਬਾਲ ਭੌਰੀਆਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ। ਮੌਕੇ ਤੇ ਸੱਜਣੋ ਘੋੜੀ ਖਾਲੀ ਆ ਤੇ ਅੰਦਰ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ ਸੱਜਣੋ, ਤੇ ਸਵਾਰੀ ਵਗੈਰਾ ਦੀ ਓਕੇ ਆ। ਸਾਊ ਸੀਲ ਘੋੜੀ ਆ, ਜਿਵੇਂ ਮਰਜ਼ੀ ਜਵਾਕ ਲਈ ਫਿਰਨ ਬਾਈ ਕਹਿੰਦਾ। ਤੇ ਆਹ ਦੇਖ ਲਓ ਤੁਸੀਂ ਹਨਾ ਘੋੜੀ ਦੀ ਖੜਨੀ ਖੁੜਨੀ, ਤੋਰਾ ਤੂਰਾ ਬਹੁਤ ਸੋਹਣਾ, ਕੰਨ ਕਨੌਤੀ ਦੀ ਬਹੁਤ ਸ਼ੌਕੀਨ ਘੋੜੀ ਆ ਸੱਜਣੋ। ਜੇ ਕਿਸੇ ਸੱਜਣ ਦੇ ਇਹ ਘੋੜੀ ਫਿੱਟ ਆਉਂਦੀ ਆ, ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਨੰਬਰ ਆ ਜਿਹੜਾ ਆਪਾਂ ਨੇ ਸਕਰੀਨ ਤੇ ਦੇਤਾ ਸੱਜਣੋ। ਸੱਜਣੋ ਜਾ ਕੇ ਦੇਖ ਪਰਖ ਕੇ ਤੁਸੀਂ ਆਪਣੀ ਜ਼ਿੰਮੇਵਾਰੀ ਦੇ ਉੱਪਰ ਇਹ ਘੋੜੀ ਖਰੀਦ ਸਕਦੇ ਹੋ। ਬਾਈ ਦਾ ਪਿੰਡ ਆ ਕੁੱਬੇ, ਜ਼ਿਲ੍ਹਾ ਬਰਨਾਲਾ ਪੈਂਦਾ ਬਾਈ ਨੂੰ। ਤੇ ਜਿਹੜੇ ਕਿਸੇ ਸੱਜਣ ਦੇ ਘੋੜੀ ਫਿੱਟ ਆਉਂਦੀ ਆ, ਤੁਸੀਂ ਜਾ ਕੇ ਦੇਖ ਪਰਖ ਕੇ ਘੋੜੀ ਇਹ ਦੋਸਤੋ ਖਰੀਦ ਸਕਦੇ ਹੋ। ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਸੱਜਣੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜਾ ਕੋਈ ਸੱਜਣ ਨੀਲੀ ਚੰਬੀ ਘੋੜੀ ਭਾਲਦਾ, ਤੇ ਨਾਲ ਹੀ ਆਪਣਾ ਨੰਬਰ ਚੱਲਦਾ ਸਕਰੀਨ ਤੇ। ਜੇ ਕਿਸੇ ਸੱਜਣ ਨੇ ਐਡ ਲਗਵਾਉਣੀ ਆ ਆਪਣੇ ਚੈਨਲ ਤੇ, ਤਾਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।